ਜ਼ਿਮਨੀ ਚੋਣ ਦੇ ਅਖਾੜੇ ਤੋਂ ਅਰਵਿੰਦ ਕੇਜਰੀਵਾਲ ਦੀ ਗੈਂਗਸਟਰ ਨੂੰ ਚੇਤਾਵਨੀ, ਕਿਹਾ ਇੱਕ ਹਫ਼ਤੇ ਦੇ ਅੰਦਰ ਪੰਜਾਬ ਛੱਡ ਦੇਣ ਗੈਂਗਸਟਰ, ਜਲਦ ਪੂਰੇ ਪੰਜਾਬ ਚੋਂ ਬਦਮਾਸ਼ਾਂ ਦਾ ਕਰਾਂਗੇ ਖਾਤਮਾ। ਤਰਨਤਾਰਨ ਜ਼ਿਮਨੀ ਚੋਣ ਦੇ ਵਿੱਚ ਸੀਐਮ ਮਾਨ ਦਾ ਵੱਡਾ ਐਲਾਨ, ਕਿਹਾ ਤਰਨਤਾਰਨ ਦੇ ਵਿੱਚ ਕੁੜੀਆਂ ਦੇ ਲਈ ਬਣਾਵਾਂਗੇ ਕਾਲਜ, ਕਿਹਾ ਸਾਡੀ ਸਰਕਾਰ ਦੇ ਵਿੱਚ ਬਿਨਾਂ ਸਿਫਾਰਿਸ਼ ਤੋਂ ਮਿਲ ਰਹੀ ਹੈ ਨੌਕਰੀ। ਪੰਜਾਬ ਕਾਂਗਰਸ ਪ੍ਰਧਾਨ ਰਾਜਾ ਵੜਿੰਗ ਅਤੇ ਪਰਿਵਾਰ ਨੂੰ ਮਿਲੀ ਜਾਨ ਤੋਂ ਮਾਰਨ ਦੀ ਧਮਕੀ, ਪਾਕਿਸਤਾਨ 'ਚ ਬੈਠੇ ਗੈਂਗਸਟਰਾਂ ਨੇ ਕੀਤੀ WhatsApp ਕਾਲ, ਵੜਿੰਗ ਦੀ ਸ਼ਿਕਾਇਤ ਦੇ ਉੱਤੇ ਤਰਨਤਾਰਨ ਦੇ ਵਿੱਚ ਐਫ ਆਈ ਆਰ। ਬੂਟਾ ਸਿੰਘ ਤੇ ਟਿੱਪਣੀ ਵਿਚਾਲੇ ਹੁਣ ਕਾਂਗਰਸ ਦੇ ਪੋਸਟਰ ਨੂੰ ਲੈ ਕੇ ਵਿਵਾਦ, ਗੁਰੂ ਤੇਗ ਬਹਾਦਰ ਜੀ ਦੇ ਨਾਲ ਲੀਡਰਾਂ ਦੀਆਂ ਤਸਵੀਰਾਂ ਤੇ ਸੁਖਬੀਰ ਬਾਦਲ ਨੇ ਚੁੱਕੇ ਸਵਾਲ, ਕਿਹਾ ਕਾਂਗਰਸ ਨੇ ਕੀਤਾ ਬੱਜਰ ਗੁਨਾਹ, ਪੰਥ ਤੋਂ ਮੰਗਣ ਮੁਆਫੀ। ਸਸਪੈਂਡਡ ਡੀਆਈਜੀ ਹਰਚਰਨ ਸਿੰਘ ਭੁੱਲਰ ਦਾ ਹੋਰ ਵਧਿਆ ਰਿਮਾਂਡ, ਚੰਡੀਗੜ੍ਹ ਸੀਬੀਆਈ ਕੋਰਟ ਨੇ ਪੰਜ ਦਿਨਾਂ ਦੇ ਰਿਮਾਂਡ ਤੇ ਭੇਜਿਆ ਤਾਂ ਵਿਚੋਲੀਆ ਕ੍ਰਿਸ਼ਨੂ ਸ਼ਾਰਦਾ ਨੂੰ ਚੌਦਾਂ ਦਿਨਾਂ ਦੀ ਨਿਆਇਕ ਹਿਰਾਸਤ। ਸੁਰੇਸ਼ ਰੈਨਾ ਤੇ ਸ਼ਿਖਰ ਧਵਨ ਤੇ ਈਡੀ ਦੀ ਵੱਡੀ ਕਾਰਵਾਈ, ਗਿਆਰਾਂ ਕਰੋੜ ਦੀ ਪ੍ਰਾਪਰਟੀ ਕੀਤੀ ਅਟੈਚ, ਆਨਲਾਈਨ ਸੱਟੇਬਾਜ਼ੀ ਦੇ ਨਾਲ ਜੁੜੇ ਮਾਮਲੇ 'ਚ ਹੋਇਆ ਐਕਸ਼ਨ। ਗਵਰਨਰ ਨੂੰ ਮਿਲਿਆ ਆਮ ਆਦਮੀ ਪਾਰਟੀ ਤੇ ਦੋ ਸੈਨੇਟ ਮੈਂਬਰਾਂ ਦਾ ਵਫਦ, ਕਿਹਾ ਦੋ ਨੋਟੀਫਿਕੇਸ਼ਨ ਜਾਰੀ ਹੋਣ ਦੇ ਨਾਲ ਕੇਂਦਰ ਦੀ ਬਦਨੀਅਤ ਹੋਈ ਜਗਜ਼ਾਹਰ, ਪੰਜਾਬ ਤੋਂ ਯੂਨੀਵਰਸਿਟੀ ਖੋਹਣ ਦੀ ਹੋ ਰਹੀ ਹੈ ਕੋਸ਼ਿਸ਼। ਪੁਰਾਣੀ ਦਿੱਲੀ ਰੇਲਵੇ ਸਟੇਸ਼ਨ ਦਾ ਨਾਮ ਬਦਲ ਕੇ ਗੁਰੂ ਤੇਗ ਬਹਾਦਰ ਜੀ ਦੇ ਨਾਮ ਦੇ ਉੱਤੇ ਰੱਖਣ ਦੀ ਮੰਗ, ਕਾਂਗਰਸ ਦੇ ਐਮਪੀ ਗੁਰਜੀਤ ਔਜਲਾ ਨੇ ਰੇਲ ਮੰਤਰੀ ਅਸ਼ਵਨੀ ਵੈਸ਼ਨਵ ਨੂੰ ਲਿਖੀ ਚਿੱਠੀ, ਕਿਹਾ ਧਾਰਮਿਕ ਆਜ਼ਾਦੀ ਦੇ ਅਧਿਕਾਰ ਦੇ ਲਈ ਸ਼ਹੀਦ ਹੋਏ ਸਨ ਗੁਰੂ ਸਾਹਿਬ। ਡਾਕਟਰ ਰਜਿੰਦਰ ਗੁਪਤਾ ਨੇ ਰਾਜ ਸਭਾ ਦੇ ਮੈਂਬਰ ਦੇ ਵਜੋਂ ਚੁੱਕੀ ਸਹੁੰ, ਉਪ ਰਾਸ਼ਟਰਪਤੀ ਸੀ ਪੀ ਰਾਧਾਕ੍ਰਿਸ਼ਨਨ ਨੇ ਚੁਕਵਾਈ ਸਹੁੰ, ਪਿਛਲੇ ਮਹੀਨੇ ਹੀ ਬਿਨਾਂ ਮੁਕਾਬਲਾ ਜਿੱਤੇ ਸੀ ਰਾਜ ਸਭਾ ਦੀ ਚੋਣ।
News headlines के प्रायोजक।
सबसे आगे, सबसे अलग, करतार कंबाइन, भारत के पहले कंबाइन निर्माता।
ਸਤਿ ਸ੍ਰੀ ਅਕਾਲ, ਸਵਾਗਤ ਹੈ, ਗੌਰਵ ਸ਼ੁਕਲਾ ਮੈਂ ਹਾਂ ਤੁਹਾਡੇ ਨਾਲ ਤੇ ਹਾਜ਼ਰ ਹਾਂ ਛੇ ਵਜੇ ਦੀਆਂ ਛੇ ਵੱਡੀਆਂ ਖਬਰਾਂ ਲੈ ਕੇ। ਇਹਨਾਂ ਛੇ ਖਬਰਾਂ ਦੇ ਜ਼ਰੀਏ ਪੂਰੇ ਦਿਨ ਦਾ ਅਸੀਂ ਹਾਲ ਤੁਹਾਡੇ ਤੱਕ ਰੱਖਦੇ ਹਾਂ ਔਰ ਕੋਸ਼ਿਸ਼ ਰਹਿੰਦੀ ਹੈ ਕਿ ਪੂਰੇ ਦਿਨ ਦੇ ਵਿੱਚ ਜਿਹੜੀਆਂ ਸਭ ਤੋਂ ਛੇ ਅਹਿਮ ਖਬਰਾਂ ਨੇ ਉਹ ਅਸੀਂ ਆਪਣੇ ਦਰਸ਼ਕਾਂ ਤੱਕ ਪਹੁੰਚਾ ਸਕੀਏ। ਔਰ ਹਰ ਰੋਜ਼ ਦੀ ਤਰ੍ਹਾਂ ਸਭ ਤੋਂ ਪਹਿਲਾਂ ਤੁਹਾਡੇ ਸਾਹਮਣੇ ਰੱਖਾਂਗਾ ਮੈਂ ਛੇਵੀਂ ਖਬਰ ਔਰ ਫਿਰ ਉਸ ਤੋਂ ਬਾਅਦ ਪੰਜਵੀਂ, ਚੌਥੀ, ਤੀਜੀ, ਦੂਜੀ ਤੇ ਫਿਰ ਦਿਨ ਦੀ ਸਭ ਤੋਂ ਵੱਡੀ ਖਬਰ ਅਸੀਂ ਤੁਹਾਡੇ ਲਈ ਲੈ ਕੇ ਆਵਾਂਗੇ। ਮੈਂ ਸ਼ੁਰੂਆਤ ਕਰਨ ਜਾ ਰਿਹਾ ਛੇਵੀਂ ਖਬਰ ਤੋਂ ਜੋ ਜੁੜੀ ਹੋਈ ਹੈ ਪੰਜ ਦਿਨਾਂ ਦੇ ਰਿਮਾਂਡ ਦੇ ਨਾਲ। ਪੰਜ ਦਿਨਾਂ ਦੇ ਰਿਮਾਂਡ ਦੇ ਉੱਤੇ ਭੇਜ ਦਿੱਤਾ ਗਿਆ ਸਸਪੈਂਡਡ ਡੀਆਈਜੀ ਹਰਚਰਨ ਸਿੰਘ ਭੁੱਲਰ ਨੂੰ। ਜਿਹਾਂ ਕੋਰਟ ਨੇ ਸੀਬੀਆਈ ਨੂੰ ਪੰਜ ਦਿਨਾਂ ਦਾ ਰਿਮਾਂਡ ਦਿੱਤਾ ਹੈ ਤੇ ਸੀਬੀਆਈ ਚੰਡੀਗੜ੍ਹ ਕੋਰਟ ਦੇ ਵਿੱਚ ਰਿਮਾਂਡ ਦੀ ਡਿਮਾਂਡ ਲੈ ਕੇ ਪਹੁੰਚੀ ਹੋਈ ਸੀ। ਚੰਡੀਗੜ੍ਹ ਸੀਬੀਆਈ ਕੋਰਟ ਦੇ ਵਿੱਚ ਭੁੱਲਰ ਦੀ ਪੇਸ਼ੀ ਹੋਈ ਸੀ। ਪੰਜ ਦਿਨਾਂ ਦੀ ਰਿਮਾਂਡ ਖਤਮ ਹੋਣ ਤੇ ਕੋਰਟ ਦੇ ਵਿੱਚ ਪੇਸ਼ ਕੀਤਾ ਗਿਆ। ਇਸ ਤੋਂ ਪਹਿਲਾਂ ਵੀ ਪੰਜ ਦਿਨਾਂ ਦੇ ਸੀਬੀਆਈ ਰਿਮਾਂਡ ਦੇ ਉੱਤੇ ਹੀ ਸੀ ਡੀਆਈਜੀ ਭੁੱਲਰ। ਹਾਲਾਂਕਿ ਜਦੋਂ ਗ੍ਰਿਫਤਾਰੀ ਹੋਈ ਸੀ ਉਸ ਸਮੇਂ ਸੀਬੀਆਈ ਦੇ ਵੱਲੋਂ ਰਿਮਾਂਡ ਨਹੀਂ ਮੰਗਿਆ ਗਿਆ, ਪਰ ਬਾਅਦ ਦੇ ਵਿੱਚ ਇੱਕ ਹੋਰ ਪਰਚਾ ਦਰਜ ਕੀਤਾ ਜਾਂਦਾ ਹੈ ਡੀਏ ਦਾ, ਯਾਨੀ ਆਮਦਨ ਤੋਂ ਜ਼ਿਆਦਾ ਜਾਇਦਾਦ ਦਾ ਕੇਸ ਡੀਆਈਜੀ ਭੁੱਲਰ ਦੇ ਖਿਲਾਫ ਸੀਬੀਆਈ ਨੇ ਦਰਜ ਕੀਤਾ ਤੇ ਫਿਰ ਉਸ ਕੇਸ ਦੇ ਵਿੱਚ ਸੀਬੀਆਈ ਦੇ ਵੱਲੋਂ ਰਿਮਾਂਡ ਦੀ ਰਿਮਾਂਡ ਕੀਤੀ ਗਈ।
ਆਜੋ ਆਜੋ ਆਜੋ, ਕਰ ਲਓ।
ਪੰਜ ਦਿਨ ਆਲਰੇਡੀ ਪੁੱਛਗਿੱਛ ਹੋਈ ਹੈ ਤੇ ਪੰਜ ਦਿਨ ਹੋਰ ਰਿਮਾਂਡ ਮੰਗਿਆ ਗਿਆ ਹੈ। ਕਾਬਲੇ ਗੌਰ ਇਹ ਵੀ ਹੈ ਕਿ ਜਿਹੜਾ ਵਿਚੋਲੀਆ ਹੈ, ਜੋ ਬਿਲਕੁਲ ਤੁਸੀਂ ਕਹੋ ਕਿ ਇੱਕ ਪੈਸੇ ਦੇ ਲੈਣ ਦੇਣ ਦਾ ਕੰਮ ਕਰ ਰਿਹਾ ਸੀ, ਜੋ ਐਲੀਗੇਸ਼ਨਸ ਨੇ ਡੀਆਈਜੀ ਭੁੱਲਰ ਦੇ ਲਈ, ਉਹ ਕ੍ਰਿਸ਼ਨੂ ਸ਼ਾਰਦਾ ਕ੍ਰਿਸ਼ਨੂ ਸ਼ਾਰਦਾ ਆਲਰੇਡੀ ਉਸ ਤੋਂ ਪੁੱਛਗਿੱਛ ਜਾਰੀ ਸੀ। ਫਿਲਹਾਲ ਉਸ ਨੂੰ ਨਿਆਇਕ ਹਿਰਾਸਤ ਦੇ ਵਿੱਚ ਭੇਜ ਦਿੱਤਾ ਗਿਆ। ਨਿਆਇਕ ਹਿਰਾਸਤ ਚੌਦਾਂ ਦਿਨਾਂ ਦੀ, ਪਰ ਡੀਆਈਜੀ ਭੁੱਲਰ ਦੀਆਂ ਮੁਸ਼ਕਲਾਂ ਫਿਲਹਾਲ ਵਧਦੀਆਂ ਨਜ਼ਰ ਆ ਰਹੀਆਂ। ਇਨਫੈਕਟ ਜਿਵੇਂ ਡੀਆਈਜੀ ਭੁੱਲਰ ਜੇ ਸੀਬੀਆਈ ਦੀ ਰਿਮਾਂਡ ਖਤਮ ਹੁੰਦੀ ਹੈ ਤਾਂ ਵਿਜੀਲੈਂਸ ਵੀ ਹੋ ਸਕਦਾ ਕਿ ਪੰਜਾਬ ਵਿਜੀਲੈਂਸ ਦੇ ਵੱਲੋਂ ਰਿਮਾਂਡ ਦੀ ਡਿਮਾਂਡ ਕਰ ਲਈ ਜਾਵੇ। ਤਾਂ ਕ੍ਰਿਸ਼ਨੂ ਸ਼ਾਰਦਾ ਚੌਦਾਂ ਦਿਨਾਂ ਦੀ ਨਿਆਇਕ ਹਿਰਾਸਤ ਦੇ ਵਿੱਚ ਭੇਜਿਆ ਗਿਆ ਤੇ ਡੀਆਈਜੀ ਪੰਜ ਦਿਨ ਹੋਰ ਸੀਬੀਆਈ ਦੀ ਕਸਟਡੀ ਦੇ ਵਿੱਚ ਰਹਿਣਗੇ, ਜਿੱਥੇ ਉਹਨਾਂ ਤੋਂ ਪੁੱਛ ਪੜਤਾਲ ਹੋਵੇਗੀ।
ਚੰਡੀਗੜ੍ਹ ਦੀ ਜ਼ਿਲ੍ਹਾ ਅਦਾਲਤ ਦੇ ਵਿੱਚ ਅੱਜ ਹਰਚਰਨ ਸਿੰਘ ਭੁੱਲਰ ਦਾ ਪੰਜ ਦਿਨ ਦਾ ਰਿਮਾਂਡ ਮੰਗਿਆ ਗਿਆ ਸੀਗਾ, ਜਿਹਦੇ ਵਿੱਚ ਪੰਜ ਦਿਨ ਦਾ ਰਿਮਾਂਡ ਜਿਹੜਾ ਹੈਗਾ ਉਹ ਸੀਬੀਆਈ ਨੇ ਦੇ ਦਿੱਤਾ ਹੈ। ਤੁਹਾਨੂੰ ਦੱਸ ਦੇ ਕਿ ਇਹਦੇ ਵਿੱਚ ਦੋ ਤਿੰਨ ਚੀਜ਼ਾਂ ਦਾ ਇੱਕ ਅਹਿਮ ਦੱਸੀ ਗਈ ਸੀ, ਕਿਉਂਕਿ ਸੀਬੀਆਈ ਵੱਲੋਂ ਜਿਹੜੀ ਜਾਣਕਾਰੀ ਦਿੱਤੀ ਗਈ ਸੀ ਜਿਹਦੇ ਵਿੱਚ ਦੋ ਤਿੰਨ ਚੀਜ਼ਾਂ ਦਾ ਜ਼ਿਕਰ ਕੀਤਾ ਗਿਆ ਕਿ ਜਿਹੜੀ ਵੀ ਪ੍ਰਾਪਰਟੀ ਨੂੰ ਲੈ ਕੇ ਗੱਲਬਾਤ ਕੀਤੀ ਗਈ ਹੈ, ਕਿ ਜਿਹੜੇ ਪ੍ਰਾਪਰਟੀਆਂ ਨੇ ਜਾਂ ਫਿਰ ਹੋਰ ਚੀਜ਼ਾਂ ਨੂੰ ਲੈ ਕੇ ਜਿਹੜੀ ਕੀਤੀ ਗਈ ਹੈ, ਕਈ ਚੀਜ਼ਾਂ ਦੇ ਵਿੱਚ ਇਹਦਾ ਜਿਹੜਾ ਰਿਮਾਂਡ ਹੈ ਉਹ ਲਿਆ ਗਿਆ ਹੈ। ਤੇ ਸਾਡੇ ਨਾਲ ਜਿਹੜੇ ਐਡਵੋਕੇਟਸ ਨੇ ਉਹਨਾਂ ਨਾਲ ਵੀ ਅਸੀਂ ਗੱਲਬਾਤ ਕਰਨ ਦੀ ਜਿਹੜੀ ਕੋਸ਼ਿਸ਼ ਕਰਾਂਗੇ, ਕਿਉਂਕਿ ਇਹਦੇ ਵਿੱਚ ਦੋ ਤਿੰਨ ਚੀਜ਼ਾਂ ਅਹਿਮ ਹੈ। ਐਚ ਐਸ ਧਨੋਆ ਜੀ ਵੀ ਸਾਡੇ ਨਾਲ ਨੇ, ਉਹਨਾਂ ਨਾਲ ਵੀ ਅਸੀਂ ਗੱਲਬਾਤ ਕਰ ਲਾਂਗੇ। ਧਨੋਆ ਸਾਹਿਬ, ਅੱਜ ਕਈ ਗਰਾਊਂਡਸ ਤੇ ਜਿਹੜੀ ਇਹ ਗੱਲਬਾਤ ਕੀਤੀ ਗਈ ਹੈ, ਕਿਹੜੇ ਕਿਹੜੇ ਗਰਾਊਂਡਸ?
ਸਰ ਸਾਡਾ ਉੱਥੇ ਆ ਜੀ ਨਾ।
ਹੂੰ ਚਲੋ ਦੱਸੋ
ਸਰ, ਸਾਡਾ ਅੱਜ ਪ੍ਰਾਇਮਰੀਲੀ ਇਹੀ ਗਰਾਊਂਡ ਸੀਗਾ ਜੋ ਅੱਜ ਸਾਡਾ ਬੇਲ ਦਾ ਗਰਾਊਂਡ ਸੀਗਾ।
ਹੂੰ ਹੂੰ ਜੀ,
ਚਲ ਪ੍ਰਾਇਮਰੀਲੀ ਇਹੀ ਗਰਾਊਂਡ ਸੀਗਾ ਕਿ ਡਿਊਅਲ ਐਫ ਆਈ ਆਰ ਨਾ ਸਾਡੇ ਤੇ ਕੀਤੀ ਜਾਵੇ। ਆਲਰੇਡੀ ਪੰਜਾਬ ਵਿਜੀਲੈਂਸ ਸਾਡੇ ਤੇ ਐਫ ਆਈ ਆਰ ਕਰ ਚੁੱਕੀ ਹੈ, ਅਰੈਸਟ ਪੈ ਚੁੱਕੀ ਹੈ ਤੇ ਇਹਨਾਂ ਨੂੰ ਪਰਿਵਾਰ ਨੂੰ ਇੰਟੀਮੇਸ਼ਨ ਕਰ ਦਿੱਤੀ ਗਈ ਹੈ। Why the dual F I R? ਇੱਕ ਇੱਕ ਆਫੈਂਸ ਲਈ ਦੋ ਦੋ ਐਫ I R ਕਿਉਂ ਕੀਤੀਆਂ ਜਾ ਰਹੀਆਂ?
ਠੀਕ ਹੈ,
ਇਸ ਗੱਲ ਤੇ ਰਿਮਾਂਡ ਨੂੰ ਅਪੋਜ਼ ਕੀਤਾ ਗਿਆ ਸੀ ਸਰ।
ਠੀਕ ਹੈ। ਤੇ ਸਰ, ਹੋਰ ਵੀ ਕਈ ਚੀਜ਼ਾਂ ਨੂੰ ਲੈ ਕੇ ਜਿਹੜਾ ਹੈਗਾ ਤੁਸੀਂ ਗੱਲ ਕੀਤੀ ਗਈ, ਕਿਉਂਕਿ ਵਿਜੀਲੈਂਸ ਵੱਲੋਂ ਵੀ ਜਿਹੜਾ ਹੈਗਾ ਪ੍ਰੋਡਕਸ਼ਨ ਵਾਰੰਟ ਤੇ ਗੱਲ ਕੀਤੀ ਗਈ।
ਸਰ, ਗਰਾਊਂਡਸ ਆਫ ਅਰੈਸਟ ਤੇ ਗੱਲ ਕੀਤੀ ਗਈ ਸੀ। ਇਸ ਰਿਮਾਂਡ ਇਸ ਗੱਲ ਤੇ ਰਿਮਾਂਡ ਮੰਗਿਆ ਗਿਆ ਸੀ ਕਿ ਬਾਹਰ ਆ ਕੇ ਇਹ ਪ੍ਰਾਪਰਟੀਆਂ ਵੇਚ ਸਕਦੇ ਨੇ, ਤੋਂ ਰਿਕੁਐਸਟ ਕੀਤੀ ਕਿ he is already in custody, ਉਹ ਬਾਹਰ ਆ ਕੇ ਕੀ ਪ੍ਰਾਪਰਟੀਆਂ ਵੇਚਣਗੇ?
ਬਿਲਕੁਲ
ਤੇ ਆਲਰੇਡੀ ਵਿਜੀਲੈਂਸ ਇਹਨਾਂ ਦੇ ਪ੍ਰੋਡਕਸ਼ਨ ਆਪਣਾ ਅਰੈਸਟ ਪਾ ਚੁੱਕੀ ਹੈ ਤੇ ਉੱਥੇ ਇਹਨਾਂ ਦੇ ਸੀਬੀਆਈ ਦੇ ਪੀਪੀ ਨੇ ਬਿਆਨ ਦਿੱਤਾ ਹੋਇਆ ਤੇ
ਬਿਲਕੁਲ ਜੀ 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 ਜੀ। ਤੇ ਸਰ, ਉਹ ਹੁਣ ਪੰਜ ਦਿਨ ਦਾ ਰਿਮਾਂਡ ਅਪਰੂਵ ਕੀਤਾ ਗਿਆ
ਪੰਜ ਦਿਨ ਦਾ ਰਿਮਾਂਡ ਗਿਆਰਾਂ ਨੂੰ ਪੇਸ਼ ਕਰਨਗੇ ਜੀ।
ਜਾਂ?
ਦਿਨ ਦੀ ਪੰਜਵੀਂ ਵੱਡੀ ਖਬਰ ਦਾ ਅਸੀਂ ਰੁਖ ਕਰਾਂਗੇ ਤੇ ਗੱਲ ਹੋਵੇਗੀ ਸੁਰੇਸ਼ ਰੈਨਾ ਤੇ ਸ਼ਿਖਰ ਧਵਨ ਦੀ। ਕ੍ਰਿਕਟਰ ਸੁਰੇਸ਼ ਰੈਨਾ ਤੇ ਸ਼ਿਖਰ ਧਵਨ ਦੇ ਉੱਤੇ ਈਡੀ ਯਾਨੀ ਕਿ ਇਨਫੋਰਸਮੈਂਟ ਡਾਇਰੈਕਟੋਰੇਟ ਦੇ ਵੱਲੋਂ ਵੱਡਾ ਐਕਸ਼ਨ ਕੀਤਾ ਗਿਆ ਹੈ। ਗਿਆਰਾਂ ਕਰੋੜ ਤੋਂ ਜ਼ਿਆਦਾ ਦੀ ਪ੍ਰਾਪਰਟੀ ਅਟੈਚ ਕਰ ਦਿੱਤੀ ਗਈ ਹੈ ਈਡੀ ਦੇ ਵੱਲੋਂ। ਆਨਲਾਈਨ ਸੱਟੇਬਾਜ਼ੀ ਦੇ ਨਾਲ ਜੁੜੇ ਮਾਮਲੇ 'ਚ ਐਕਸ਼ਨ ਹੋਇਆ ਹੈ।
ਸੁਰੇਸ਼ ਰੈਨਾ ਤੇ ਸ਼ਿਖਰ ਧਵਨ ਵੱਡੇ ਨਾਮ ਇੰਡੀਅਨ ਕ੍ਰਿਕਟ ਦੇ, ਤੇ ਉਹਨਾਂ ਦੀ ਜਾਇਦਾਦ ਅਸਥਾਈ ਰੂਪ ਦੇ ਵਿੱਚ ਅਟੈਚ ਕੀਤੀ ਗਈ ਹੈ। ਇਸ ਦਾ ਸਿੱਧਾ ਜਿਹਾ ਮਤਲਬ ਇਹ ਹੁੰਦਾ ਹੈ ਕਿ ਇਹ ਜਿਸ ਪ੍ਰਾਪਰਟੀ ਨੂੰ ਅਟੈਚ ਕਰ ਦਿੱਤਾ ਗਿਆ, ਉਸ ਪ੍ਰਾਪਰਟੀ ਨੂੰ ਉਹ ਸੇਲ ਨਹੀਂ ਕਰ ਪਾਣਗੇ, ਯਾਨੀ ਕਿ ਉਸ ਦੀ ਕੋਈ ਡੀਲ ਨਹੀਂ ਕਰ ਪਾਣਗੇ। ਗੈਰ ਕਾਨੂੰਨੀ ਸੱਟੇਬਾਜ਼ੀ ਪਲੇਟਫਾਰਮ ਵਨ ਐਕਸ ਬੈਟ ਦੇ ਪ੍ਰਚਾਰ ਕਰਨ ਦੇ ਇਲਜ਼ਾਮ ਉਹਨਾਂ ਦੇ ਉੱਤੇ ਲੱਗੇ। ਈਡੀ ਦੀ ਜਾਂਚ ਦੇ ਵਿੱਚ ਖੁਲਾਸਾ ਹੋਇਆ ਕਿ ਰੈਨਾ ਅਤੇ ਧਵਨ ਨੇ ਵਨ ਐਕਸ ਬੈਟ ਨੂੰ ਪ੍ਰਮੋਟ ਕਰਨ ਦੇ ਲਈ ਵਿਦੇਸ਼ੀ ਕੰਪਨੀਆਂ ਦੇ ਨਾਲ ਸੌਦੇ ਕੀਤੇ। ਇਹਨਾਂ ਸੌਦਿਆਂ ਦੇ ਲਈ ਭੁਗਤਾਨ ਵਿਦੇਸ਼ੀ ਚੈਨਲਾਂ ਦੇ ਜ਼ਰੀਏ ਹੋਇਆ ਤਾਂ ਜੋ ਫੰਡਸ ਦੇ ਅਸਲ ਜਿਹੜੇ ਰਿਸੋਰਸਿਸ ਨੇ ਜਾਂ ਜਿਹੜਾ ਸੋਰਸ ਹੈ ਫੰਡ ਦਾ, ਉਸ ਨੂੰ ਲੁਕੋਇਆ ਜਾ ਸਕੇ। ਦੋਵੇਂ ਲੈਫਟ ਹੈਂਡਡ ਬੈਟਸਮੈਨ ਸੁਰੇਸ਼ ਰੈਨਾ ਤੇ ਸ਼ਿਖਰ ਧਵਨ ਇੱਕ ਟਾਈਮ ਤੱਕ ਬਹੁਤ, ਤੁਸੀਂ ਕਹੋ ਕਿ ਇੰਡੀਅਨ ਕ੍ਰਿਕਟ ਦੇ ਵਿੱਚ ਇਹਨਾਂ ਦਾ ਬੋਲਬਾਲਾ ਸੀ। ਫਿਲਹਾਲ ਦੋਵੇਂ ਇੰਡੀਅਨ ਕ੍ਰਿਕਟ ਟੀਮ ਤੋਂ ਦੂਰ ਨੇ, ਸੰਨਿਆਸ ਵਾਲੇ ਪਾਸੇ ਵੱਧ ਚੁੱਕੇ ਨੇ, ਪਰ ਦੂਜੇ ਪਾਸੇ ਕਮੈਂਟਰੀ ਵਾਲੇ ਸੈਕਸ਼ਨ 'ਚ ਜ਼ਰੂਰ ਨਜ਼ਰ ਆਉਂਦੇ ਨੇ ਔਰ ਫਿਲਹਾਲ ਈਡੀ ਇਹਨਾਂ ਦੇ ਉੱਤੇ ਸ਼ਿਕੰਜਾ ਕੱਸ ਰਹੀ। ਦਿਨ ਦੀ ਚੌਥੀ ਵੱਡੀ ਖਬਰ ਦਾ ਅਸੀਂ ਰੁਖ ਕਰਾਂਗੇ। ਗਵਰਨਰ ਨੂੰ ਮਿਲਿਆ ਆਮ ਆਦਮੀ ਪਾਰਟੀ ਦਾ ਵਫਦ, ਜਿਸ ਦੇ ਵਿੱਚ ਦੋ ਸੈਨੇਟ ਦੇ ਮੈਂਬਰ ਵੀ ਵਫਦ ਦਾ ਹਿੱਸਾ ਸੀ। ਗਵਰਨਰ ਦੇ ਅੱਗੇ ਪੀਯੂ ਸੈਨੇਟ ਦਾ ਮੁੱਦਾ ਚੁੱਕਿਆ ਗਿਆ ਹੈ ਆਮ ਆਦਮੀ ਪਾਰਟੀ ਦੇ ਵਫਦ ਦੇ ਵੱਲੋਂ। ਕੇਂਦਰ ਦੇ ਫੈਸਲੇ ਦੇ ਨਾਲ ਸਿਰਫ ਪੀਯੂ ਹੀ ਪ੍ਰਭਾਵਿਤ ਨਹੀਂ ਹੋਈ, ਇਹ ਆਮ ਆਦਮੀ ਪਾਰਟੀ ਦੇ ਵਫਦ ਦੇ ਜਿਹੜੇ ਮੈਂਬਰ ਸੀ ਉਹਨਾਂ ਦੇ ਵੱਲੋਂ ਕਿਹਾ ਗਿਆ ਕਿ ਕੇਂਦਰ ਦੇ ਫੈਸਲੇ ਦੇ ਨਾਲ ਪੰਜਾਬ ਦੇ ਦੋ ਸੌ ਕਾਲਜ ਪ੍ਰਭਾਵਿਤ ਹੋਏ ਨੇ। ਕੇਂਦਰ ਸਰਕਾਰ ਪੰਜਾਬ ਨੂੰ ਖਤਮ ਕਰਨਾ ਚਾਹੁੰਦੀ ਹੈ, ਕੇਂਦਰ ਸਰਕਾਰ ਪੰਜਾਬ ਦੇ ਲੋਕਾਂ ਦੇ ਨਾਲ ਨਫ਼ਰਤ ਕਰਦੀ ਹੈ, ਆਮ ਆਦਮੀ ਪਾਰਟੀ ਨੇ ਇਲਜ਼ਾਮ ਲਗਾਏ ਨੇ ਤੇ ਇਲਜ਼ਾਮ ਲਗਾਏ ਗਏ। ਇਸ ਵਫਦ ਦੇ ਵਿੱਚ ਮਲਵਿੰਦਰ ਸਿੰਘ ਕੰਗ, ਹਰਪਾਲ ਚੀਮਾ, ਮੀਤ ਹੇਅਰ, ਤੁਹਾਨੂੰ ਗੋਲਡੀ ਕੰਬੋਜ ਨਜ਼ਰ ਆ ਰਹੇ ਨੇ, ਆਮ ਆਦਮੀ ਪਾਰਟੀ ਦੇ ਜਿਹੜੇ ਵੱਡੇ ਨਾਮ ਨੇ ਪੰਜਾਬ ਦੇ ਵਿੱਚ, ਔਰ ਦੋ ਸੈਨੇਟ ਦੇ ਮੈਂਬਰ ਵੀ ਪਹੁੰਚੇ ਹੋਏ ਸਨ। ਪਹਿਲਾਂ ਬੀਬੀਐਮਬੀ, ਆਮ ਆਦਮੀ ਪਾਰਟੀ ਨੇ ਇਲਜ਼ਾਮ ਲਗਾਇਆ ਕਿ ਪਹਿਲਾਂ ਬੀਬੀਐਮਬੀ ਤੇ ਕਬਜ਼ੇ ਦੀ ਕੋਸ਼ਿਸ਼, ਹੁਣ ਸਾਡੀ ਯੂਨੀਵਰਸਿਟੀ ਦੇ ਪਿੱਛੇ ਪਏ ਨੇ। ਇੱਥੋਂ ਤੱਕ ਕਿਹਾ ਗਿਆ ਕਿ ਯੂਨੀਵਰਸਿਟੀ ਦੇ ਵਿੱਚੋਂ ਪੰਜਾਬ ਦਾ ਜਿਹੜਾ ਹੱਕ ਹੈ ਉਸ ਨੂੰ ਖੋਹਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਗਵਰਨਰ ਦੇ ਨਾਲ ਆਮ ਆਦਮੀ ਪਾਰਟੀ ਦੇ ਵਫਦ ਨੇ ਮੁਲਾਕਾਤ ਕੀਤੀ ਹੈ।
ਇੱਕ ਡੈਮੋਕ੍ਰੈਟਿਕ ਸੈਟਅਪ, ਇੱਕ ਆਟੋਨਮਸ ਬਾਡੀ ਦਾ ਸੈਟਅਪ ਜਿਹੜਾ ਬਣਿਆ ਹੋਇਆ ਸੀਗਾ, ਉਹਨੂੰ ਸੈਂਟਰ ਸਰਕਾਰ ਨੇ ਯੂਨੀਵਰਸਿਟੀ ਤੇ ਕਬਜ਼ਾ ਕਰਨ ਦੀ ਨੀਅਤ ਦੇ ਨਾਲ ਕਿ ਇੱਥੇ ਅਸੀਂ ਆਪਣਾ ਸਿਲੇਬਸ ਬਣਾਵਾਂਗੇ, ਇਸ ਦੋ ਸੌ ਕਾਲਜ ਦੇ ਅੰਦਰ ਪੰਜਾਬ ਦੇ ਸਿਲੇਬਸ ਨੂੰ ਕਿਵੇਂ ਬਦਲਾਂਗੇ, ਪੰਜਾਬ ਦੇ ਜਿਹੜੇ ਅਧਿਆਪਕ ਨੇ ਉਹਨਾਂ ਦੀ ਭਰਤੀ ਪ੍ਰਕਿਰਿਆ ਨੂੰ ਕਿਵੇਂ ਪ੍ਰਭਾਵਿਤ ਕਰਾਂਗੇ, ਪੰਜਾਬ ਯੂਨੀਵਰਸਿਟੀ ਦੀ ਭਰਤੀ ਪ੍ਰਕਿਰਿਆ ਨੂੰ ਕਿਵੇਂ ਪ੍ਰਭਾਵਿਤ ਪ੍ਰਭਾਵਿਤ ਕਰਾਂਗੇ। ਇਹ ਸਾਰੇ ਸਿਸਟਮ ਨੂੰ ਤੋੜਨ ਦੇ ਲਈ ਜੋ ਪਿਛਲੇ ਸੱਠ ਸਾਲ ਤੋਂ ਪੰਜਾਬ ਦੇ ਅੰਦਰ ਯੂਨੀਵਰਸਿਟੀ ਦੇ ਅੰਦਰ ਬਹੁਤ ਹੀ ਅੱਛੇ ਤਰੀਕੇ ਦੇ ਨਾਲ ਕੰਮ ਕਰ ਰਿਹਾ, ਉਹਨੂੰ ਤਬਾਹ ਕਰਨ ਦੇ ਲਈ ਨੋਟੀਫਿਕੇਸ਼ਨ ਜਿਹੜਾ ਉਹ ਅਠਾਈ ਤਰੀਕ ਨੂੰ ਜਾਰੀ ਕੀਤਾ। ਫਿਰ ਚਾਰ ਤਰੀਕ ਨੂੰ ਕੀ ਕਿਹਾ ਕਿ ਅਸੀਂ ਨੋਟੀਫਿਕੇਸ਼ਨ ਵਿਡਰਾ ਕਰ ਲਿਆ। ਵਿਡਰਾ ਨਹੀਂ ਕੀਤਾ, ਪੰਜ ਮਿੰਟਾਂ ਬਾਅਦ ਹੀ ਆਫਟਰ ਦੀ ਪੰਜ ਮਿੰਟਸ ਇੱਕ ਹੋਰ ਨੋਟੀਫਿਕੇਸ਼ਨ ਆ ਜਾਂਦਾਗਾ ਕਿ ਇਹ ਪੈਂਡਿੰਗ ਰੱਖ ਲਿਆ ਜਾਂਦਾਗਾ। ਸੋ ਇੱਥੋਂ ਪਤਾ ਲੱਗਦਾ ਕਿ ਭਾਰਤੀ ਜਨਤਾ ਪਾਰਟੀ ਜਿਹੜੀ ਆ, ਕੇਂਦਰ ਸਰਕਾਰ ਪੰਜਾਬ ਨੂੰ, ਪੰਜਾਬੀਅਤ ਨੂੰ ਖਤਮ ਕਰਨਾ ਚਾਹੁੰਦੀ ਆ, ਪੰਜਾਬ ਦੇ ਲੋਕਾਂ ਨਾਲ ਦਿਲ ਤੋਂ ਨਫ਼ਰਤ ਕਰਦੀ ਆ।
ਗੈਰ ਸੰਵਿਧਾਨਿਕ ਤੌਰ ਤਰੀਕਾ ਭਾਰਤ ਸਰਕਾਰ ਨੇ, ਭਾਜਪਾ ਦੀ ਕੇਂਦਰ ਸਰਕਾਰ ਨੇ ਅਪਣਾਇਆ, ਉਹਦਾ ਅਸੀਂ ਵਿਰੋਧ ਕਰ ਰਹੇ ਹਾਂ। ਔਰ ਇਸ ਮਾਮਲੇ ਤੇ ਤਮਾਮ ਪੰਜਾਬ ਦੇ ਵਿਦਿਆਰਥੀ, ਟੀਚਰ, ਨਾਨ ਟੀਚਰ ਸਾਰੇ ਇਕਜੁੱਟ ਹੋ ਕੇ ਪੰਜਾਬ ਯੂਨੀਵਰਸਿਟੀ ਦਾ ਜਿਹੜਾ ਡੈਮੋਕ੍ਰੈਟਿਕ ਸੈਟਅਪ ਹੈ, ਜਿਹੜਾ ਪਿਛਲੇ ਸੱਠ ਸਾਲ ਤੋਂ ਕੰਮ ਕਰ ਰਿਹਾ, ਜਿਹੜਾ ਚੀਮਾ ਸਾਹਿਬ ਨੇ ਤੁਹਾਡੇ ਸਾਹਮਣੇ ਗੱਲ ਰੱਖੀ ਹੈ, ਉਹ ਬਹਾਲ ਰਵੇ, ਉਹ ਕੰਟੀਨਿਊ ਰਵੇ। ਔਰ ਸਭ ਤੋਂ ਜ਼ਰੂਰੀ ਕਿ ਪੰਜਾਬ ਦੀ ਨੁਮਾਇੰਦਗੀ ਜਿਹੜੀ ਆ, ਉਹ ਲਗਾਤਾਰ ਪੰਜਾਬ ਯੂਨੀਵਰਸਿਟੀ ਦੀ ਡਿਸੀਜਨ ਮੇਕਿੰਗ 'ਚ ਉਸੇ ਤਰੀਕੇ ਨਾਲ ਜਾਰੀ ਰਹੂਗੀ। ਇਹ ਸਾਡੀ ਜਦੋਜਹਿਦ ਹੈ। ਇਹੀ ਅਸੀਂ ਅੱਜ ਮਾਨਯੋਗ ਗਵਰਨਰ ਸਾਹਿਬ ਨੂੰ ਵੀ ਬੇਨਤੀ ਕੀਤੀ ਹੈ।
ਪੰਜਾਬ ਯੂਨੀਵਰਸਿਟੀ ਵਿਵਾਦ ਨੂੰ ਲੈ ਕੇ ਅੱਜ ਆਮ ਆਦਮੀ ਪਾਰਟੀ ਦਾ ਵਫਦ ਪੰਜਾਬ ਦੇ ਗਵਰਨਰ ਨੂੰ ਮਿਲਿਆ। ਗੁਰਮੀਤ ਸਿੰਘ ਮੀਤ ਹੇਅਰ ਸਾਡੇ ਨਾਲ ਨੇ। ਪਹਿਲਾਂ ਤਾਂ ਇੱਕ ਚੀਜ਼ ਸਪਸ਼ਟ ਸੀ ਕਿ ਅਠਾਈ ਵਾਲੇ ਨੋਟੀਫਿਕੇਸ਼ਨ ਤੋਂ ਬਾਅਦ ਸੰਘਰਸ਼ ਸੀ ਕਿ ਉਹਨੂੰ ਵਾਪਸ ਕਰਾਉਣਾ, ਪਰ ਹੁਣ ਕੱਲ ਵਾਪਸ ਹੋਇਆ ਕਿ ਨਹੀਂ ਹੋਇਆ, ਇੱਕ ਐਸੀ ਕਨਫਿਊਜ਼ਨ ਕ੍ਰੀਏਟ ਹੋ ਗਈ। ਵਿਵਾਦ ਤੋਂ ਬਾਅਦ ਰਾਤ ਨੂੰ ਨੌਂ ਵਜੇ ਇੱਕ ਹੋਰ ਟਵੀਟ ਆਉਂਦਾ ਬੀਜੇਪੀ ਪੰਜਾਬ ਦਾ ਕਿ ਮਸਲਾ ਤਾਂ ਨਿਬੜ ਗਿਆ।
ਮੈਂ ਉਹੀ ਕਹਿਣਾ ਵੀ ਉਹਨਾਂ ਦੇ ਤਾਂ ਬੰਦਿਆਂ ਨੇ ਇਹ ਵੀ ਕਹਿਤਾ ਵੀ ਜੀ ਦੇਖੋ, ਅਸੀਂ ਕਿਹਾ ਸੀ ਤਾਂ ਇਹ ਵਾਪਸ ਹੋ ਗਿਆ, ਤੇ ਦੁਬਾਰਾ ਫਿਰ ਪੰਜ ਮਿੰਟ ਬਾਅਦ, ਕਿਉਂਕਿ ਇਹਦਾ ਮਤਲਬ ਨਾ ਇਹਨਾਂ ਤੋਂ ਉਹਨਾਂ ਨੇ ਪਹਿਲਾਂ ਪੁੱਛ ਕੇ ਕੀਤਾ ਸੀ ਹਨਾ, ਤੇ ਨਾ ਕੱਲ ਉਹਨਾਂ ਨੇ ਵਾਪਸ ਲੈਣ ਵੇਲੇ ਪੁੱਛਿਆ। ਬਾਈ ਜੀ, ਇਹ ਗੱਲ ਬੜੀ ਸਪਸ਼ਟ ਹੈ। ਅਸੀਂ ਗਵਰਨਰ ਸਾਹਿਬ ਨੂੰ ਵੀ ਕਿਹਾ ਕਿ ਦੇਖੋ, ਤੁਹਾਨੂੰ ਪੰਜਾਬ 'ਚ ਤੁਸੀਂ ਪਿਛਲੇ ਲੰਬੇ ਸਮੇਂ ਤੋਂ ਇੱਥੇ ਲੱਗੇ ਹੋਏ ਹੋ, ਘੁੰਮ ਵੀ ਰਹੇ ਹੋ, ਵੈਸੇ ਵੀ ਪੰਜਾਬੀਆਂ ਦੇ ਬਾਰੇ ਤੁਸੀਂ ਜਾਣਦੇ ਹੋ, ਪੂਰਾ ਦੇਸ਼ ਜਾਣਦਾ ਵੀ ਜਿਹੜੇ ਵੀ ਮੁੱਦੇ ਨੂੰ ਲੈ ਕੇ ਕਹਿ ਲਓ ਵੀ ਇਹ ਜਜ਼ਬਾਤੀ ਹੋਣ, ਇਮੋਸ਼ਨਲ ਹੋਣ, ਉੱਥੇ ਕੁਝ ਹੋ ਜੇ ਲੜਾਈ ਲੜਨੋਂ ਪਿੱਛੇ ਨਹੀਂ ਹਟਦੇ। ਠੀਕ ਹੈ, ਜਿੱਤ 'ਚ ਥੋੜੀ ਦੇਰੀ ਹੋ ਸਕਦੀ ਹੈ, ਜਿੱਤ ਇਹਨਾਂ ਨੇ ਕਰਾਉਣੀ ਕਰਾਉਣੀ ਹੈ, ਕੁਝ ਕਰਨਾ ਪੈ ਜੇ ਹਨਾ। ਇਹ ਤਾਂ ਗੱਲ ਹੀ ਕੁਝ ਨਹੀਂ ਵੀ ਇਹ ਇੰਨੀਆਂ ਲੜਾਈਆਂ ਪੰਜਾਬੀਆਂ ਨੇ, ਚਲੋ ਜੇ ਮੈਂ ਹਿਸਟਰੀ 'ਚ ਜਾਵਾਂ, ਸਾਡੇ ਗੁਰੂਆਂ ਤੋਂ ਲੈ ਕੇ ਪਤਾ ਸੁੱਕੇ ਪੱਤੇ ਖਾ ਕੇ ਵੀ ਲੜਦੇ ਰਹੇ ਆ। ਤੇ ਇਹ ਮਤਲਬ ਕਿ ਜਦੋਂ ਤੁਸੀਂ ਬਿਲਕੁਲ ਗੈਰ ਸੰਵਿਧਾਨਿਕ ਗੱਲ ਕਰੋਗੇ, ਅੱਜ ਤਾਂ ਕਿਉਂਕਿ ਲੋਕਤੰਤਰ ਹੈ, ਅਨਕਨਸਟੀਟਿਊਸ਼ਨਲ ਗੱਲ ਕਰੋਗੇ, ਤਾਂ ਉੱਥੇ ਪੰਜਾਬ ਦੇ ਲੋਕ ਜਿਹੜੀ ਯੂਨੀਵਰਸਿਟੀ ਦੇ ਨਾਲ ਬੜੀ ਇਮੋਸ਼ਨਲ ਅਟੈਚਮੈਂਟ ਹੈ, ਉਹਦੇ ਤੋਂ ਕਿਵੇਂ ਪਿੱਛੇ ਹਟ ਜਾਣਗੇ? ਕਿਉਂਕਿ ਮੈਂ ਪਹਿਲਾਂ ਵੀ ਸਾਰੇ ਮੀਡੀਆ ਨਾਲ ਜਦੋਂ ਬੋਲਿਆ, ਮੈਂ ਉਦੋਂ ਵੀ ਜ਼ਿਕਰ ਕੀਤਾ ਕਿ ਅੰਦਰ ਗਵਰਨਰ ਸਾਹਿਬ ਨੂੰ ਵੀ ਕਿਹਾ ਕਿ ਜੀ ਸਾਡੇ ਲਈ ਇਹ ਕੇਵਲ ਵਿੱਦਿਅਕ ਅਦਾਰਾ ਨਹੀਂ, ਪੰਜਾਬੀਆਂ ਦੇ ਲਈ ਜਿਹੜਾ ਕੋਈ ਬਜ਼ੁਰਗ ਕਦੇ ਪਿੰਡ ਦੇ ਸਕੂਲ 'ਚ ਵੀ ਨਹੀਂ ਗਿਆ, ਉਹਨੂੰ ਵੀ ਅੱਜ ਇਹ ਪਤਾ ਵੀ ਆਹ ਮੁੱਦੇ ਤੇ ਲੜਾਈ ਚੱਲ ਰਹੀ ਹੈ।
ਅੱਗੇ ਵਧਦੇ ਅਗਲੀ ਖਬਰ ਦਾ ਰੁਖ ਕਰਦੇ, ਦਿਨ ਦੀ ਤੀਜੀ ਵੱਡੀ ਖਬਰ ਤੁਹਾਡੇ ਤੱਕ ਲੈ ਕੇ ਆਵਾਂਗੇ। ਕਾਂਗਰਸ ਹੁਣ ਵਿਵਾਦਾਂ ਦੇ ਵਿੱਚ ਹੈ ਇੱਕ ਪੋਸਟਰ ਦੀ ਵਜ੍ਹਾ ਦੇ ਨਾਲ। ਜਿਵੇਂ ਕਾਂਗਰਸ ਦੇ ਪੋਸਟਰ ਨੂੰ ਲੈ ਕੇ ਵਿਵਾਦ ਹੋ ਗਿਆ। ਪੋਸਟਰ ਦੇ ਵਿੱਚ ਗੁਰੂ ਤੇਗ ਬਹਾਦਰ ਜੀ ਦੇ ਨਾਲ ਆਗੂਆਂ ਦੀਆਂ ਤਸਵੀਰਾਂ ਲਗਾ ਦਿੱਤੀਆਂ ਗਈਆਂ ਤੇ ਇਸ ਦੇ ਉੱਤੇ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੇ ਸਵਾਲ ਚੁੱਕੇ ਨੇ।
ਤੇ ਇਲਜ਼ਾਮ ਲਗਾਏ ਗਏ ਨੇ ਕਿ ਕਾਂਗਰਸ ਨੇ ਗੁਰੂ ਤੇਗ ਬਹਾਦਰ ਜੀ ਦਾ ਨਿਰਾਦਰ ਕੀਤਾ ਹੈ, ਗੁਰੂ ਤੇਗ ਬਹਾਦਰ ਜੀ ਤੇ ਭਾਈ ਜੈਤਾ ਜੀ ਦਾ ਅਪਮਾਨ ਕੀਤਾ ਗਿਆ। ਸ਼੍ਰੋਮਣੀ ਅਕਾਲੀ ਦਲ ਦੇ ਇਲਜ਼ਾਮ ਹੈ। ਪੋਸਟਰ ਦੇ ਵਿੱਚ ਗੁਰੂ ਸਾਹਿਬ ਤੋਂ ਉੱਤੇ ਕਾਂਗਰਸ ਆਗੂਆਂ ਦੀਆਂ ਤਸਵੀਰਾਂ ਨੇ। ਸੋਨੀਆ ਗਾਂਧੀ, ਰਾਹੁਲ ਗਾਂਧੀ, ਪ੍ਰਿਯੰਕਾ ਗਾਂਧੀ ਸਣੇ ਕਈ ਵੱਡੇ ਆਗੂ ਨਜ਼ਰ ਆ ਰਹੇ ਨੇ ਤਸਵੀਰਾਂ ਦੇ ਵਿੱਚ, ਤੁਸੀਂ ਦੇਖ ਪਾ ਰਹੇ ਹੋ। ਔਰ ਕਾਂਗਰਸ ਪਾਰਟੀ ਇਸ ਗੁਨਾਹ ਦੇ ਲਈ ਸਿੱਖ ਪੰਥ ਤੋਂ ਮੁਆਫੀ ਮੰਗੇ, ਇਸ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਮਾਫੀ ਵਾਲੀ ਡਿਮਾਂਡ ਕਰਦੇ ਹੋਏ ਨਜ਼ਰ ਆਏ ਨੇ। ਇਹ ਆਮ ਤੌਰ ਤੇ ਜਿਹੜੇ ਪੋਸਟਰ ਲੱਗਦੇ ਨੇ ਵੱਡੇ ਵੱਡੇ, ਉਹਨਾਂ ਦਾ ਇੱਕ ਸੇਮ ਜਿਹਾ ਪੈਟਰਨ ਹੁੰਦਾ ਹੈ। ਕੀ ਕੀਤਾ ਜਾਂਦਾ ਹੈ ਕਿ ਜਿਹੜਾ ਪਾਰਟੀ ਦਾ ਸਭ ਤੋਂ ਵੱਡਾ ਚਿਹਰਾ ਹੈ ਕੌਮੀ ਪੱਧਰ ਦੇ ਉੱਤੇ ਜਾਂ ਪ੍ਰਧਾਨ ਹੈ, ਸਭ ਤੋਂ ਪਹਿਲਾਂ ਉਹਨਾਂ ਦੀ ਫੋਟੋ, ਫਿਰ ਸਟੇਟ ਪ੍ਰੈਜ਼ੀਡੈਂਟ ਦੀ ਫੋਟੋ, ਫਿਰ ਨਾਲ ਜੇਕਰ ਕੋਈ ਇੰਚਾਰਜ ਹੈ ਪਾਰਟੀ ਦਾ ਇਕਾਈ ਦਾ, ਜਿਵੇਂ ਪੰਜਾਬ ਇਕਾਈ ਦਾ, ਉਹਨਾਂ ਦੀ ਫੋਟੋ, ਫਿਰ ਜਿਹੜਾ ਲੋਕਲ ਲੀਡਰ ਆਏਗਾ ਉਸ ਦੀ ਫੋਟੋ। ਤਾਂ ਇਸ ਤਰੀਕੇ ਨਾਲ ਹੀ ਹੁੰਦਾ। ਜਿਵੇਂ ਹੁਣ ਇੱਥੇ ਦੇਖੋ ਤੁਸੀਂ, ਪਹਿਲੇ ਨੰਬਰ ਤੇ ਮੱਲਿਕਾਰਜੁਨ ਖੜਗੇ ਨਜ਼ਰ ਆ ਰਹੇ ਨੇ, ਫਿਰ ਸੋਨੀਆ ਗਾਂਧੀ ਤਸਵੀਰ ਦੇ ਵਿੱਚ ਤੁਹਾਨੂੰ ਨਜ਼ਰ ਆ ਰਹੇ ਨੇ, ਉਸ ਤੋਂ ਬਾਅਦ ਪ੍ਰਿਯੰਕਾ ਗਾਂਧੀ, ਕੇਸੀ ਵੇਣੂਗੋਪਾਲ ਨੇ, ਭੁਪੇਸ਼ ਬਘੇਲ ਨਜ਼ਰ ਆ ਰਹੇ ਨੇ, ਫਿਰ ਰਾਜਾ ਵੜਿੰਗ ਨੇ, ਪ੍ਰਤਾਪ ਬਾਜਵਾ ਨੇ। ਤਾਂ ਇਹ ਸਾਰੀਆਂ ਤਸਵੀਰਾਂ ਦੇ ਵਿੱਚ ਤੁਹਾਨੂੰ ਵੱਖ-ਵੱਖ ਲੀਡਰ ਨਜ਼ਰ ਆ ਰਹੇ ਨੇ। ਇਹੀ ਵਿਵਾਦ ਹੈ ਕਿ ਗੁਰੂ ਸਾਹਿਬ ਦੀ ਫੋਟੋ ਹੇਠਾਂ ਲਗਾਈ ਗਈ ਸੀ ਉਸ ਬੈਨਰ ਦੇ ਵਿੱਚ ਤੇ ਉਹਨਾਂ ਤੋਂ ਉੱਤੇ ਜਿਹੜੀ ਲੀਡਰਾਂ ਦੀ ਫੋਟੋ ਲਗਾ ਦਿੱਤੀ ਗਈ। ਸੁਖਬੀਰ ਬਾਦਲ ਨੇ ਟਵੀਟ ਕੀਤਾ, ਉਹ ਵੀ ਤੁਹਾਨੂੰ ਪੜਵਾ ਰਹੇ ਹਾਂ, ਜਿਸ ਦੇ ਵਿੱਚ ਉਹਨਾਂ ਨੇ ਲਿਖਿਆ ਹੈ, ਕਾਂਗਰਸ ਪਾਰਟੀ ਦੇ ਵੱਲੋਂ ਧੰਨ ਧੰਨ ਸ਼੍ਰੀ ਗੁਰੂ ਤੇਗ ਬਹਾਦਰ ਜੀ ਤੇ ਭਾਈ ਜੀਵਨ ਸਿੰਘ, ਭਾਈ ਜੈਤਾ ਜੀ ਦੀਆਂ ਤਸਵੀਰਾਂ ਦੇ ਕੀਤੇ ਨਿਰਾਦਰ ਦੀ ਮੈਂ ਸਖਤ ਨਿਖੇਧੀ ਕਰਦਾ ਹਾਂ। ਕਾਂਗਰਸ ਪਾਰਟੀ ਦੇ ਵੱਲੋਂ ਚੋਣ ਪ੍ਰਚਾਰ ਦੇ ਲਈ ਲਗਾਈ ਸਟੇਜ ਦੇ ਉੱਤੇ ਲੱਗੇ ਬੈਨਰ ਤੋਂ ਤੇ ਨੌਵੇਂ ਪਾਤਸ਼ਾਹ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਅਤੇ ਬਾਬਾ ਜੀਵਨ ਸਿੰਘ ਜੀ ਦੀ ਤਸਵੀਰ ਤੋਂ ਉੱਪਰ ਸੋਨੀਆ ਗਾਂਧੀ, ਰਾਹੁਲ ਗਾਂਧੀ ਤੇ ਪ੍ਰਿਯੰਕਾ ਗਾਂਧੀ ਸਮੇਤ ਹੋਰ ਕਾਂਗਰਸੀ ਆਗੂਆਂ ਦੀਆਂ ਤਸਵੀਰਾਂ ਲਗਾਉਣਾ ਬੱਜਰ ਗੁਨਾਹ ਹੈ। ਪਹਿਲਾਂ ਕਾਂਗਰਸ ਪਾਰਟੀ ਦੇ ਪ੍ਰਧਾਨ ਰਾਜਾ ਵੜਿੰਗ ਦੇ ਵੱਲੋਂ ਦਲਿਤ ਭਾਈਚਾਰੇ ਦਾ ਅਪਮਾਨ ਕੀਤਾ ਗਿਆ ਤੇ ਹੁਣ ਨੌਵੇਂ ਪਾਤਸ਼ਾਹ ਸ਼੍ਰੀ ਗੁਰੂ ਤੇਗ ਬਹਾਦਰ ਜੀ ਅਤੇ ਭਾਈ ਜੀਵਨ ਸਿੰਘ ਜੀ ਦਾ ਅਪਮਾਨ ਕੀਤਾ ਗਿਆ। ਇਸ ਕਰਕੇ ਸਿੱਖ ਮਨਾਂ ਨੂੰ ਵੱਡੀ ਠੇਸ ਪਹੁੰਚੀ ਹੈ। ਕਾਂਗਰਸ ਪਾਰਟੀ ਇਸ ਗੁਨਾਹ ਦੇ ਲਈ ਸਮੁੱਚੇ ਸਿੱਖ ਪੰਥ ਤੋਂ ਮੁਆਫੀ ਮੰਗੇ।
ਇੱਕ ਚੋਣ ਜਲਸਾ ਹੋ ਰਿਹਾ ਜਿਸ ਦੇ ਵਿੱਚ ਗੁਰੂ ਸਾਹਿਬਾਨ ਨੌਵੇਂ ਪਾਤਸ਼ਾਹ ਜੀ ਦੇ ਸੀਸ ਲੈ ਕੇ ਆ ਰਹੇ ਭਾਈ ਜੈਤਾ ਜੀ ਦੇ ਦੀ ਤਸਵੀਰ ਲੱਗੀ ਹੈ। ਉਹਦੇ ਉੱਤੇ ਕਾਂਗਰਸ ਦੇ ਲੀਡਰਾਂ ਦੀ ਆ ਤੇ ਗਾਂਧੀ ਪਰਿਵਾਰ ਦੇ ਮੈਂਬਰਾਂ ਦੀ ਲੱਗੀ ਆ। ਇਹਦੀ ਇੱਕ ਕਾਫੀ ਵਿਵਾਦ ਚੱਲ ਰਿਹਾ। ਸੋ ਅਸੀਂ ਤਾਂ ਇਹ ਗੱਲ ਸੋਚਦੇ ਹਾਂ ਕਿ ਜਿਹੜੀ ਪਾਰਟੀ ਜਿਹਨੇ ਦਰਬਾਰ ਸਾਹਿਬ ਤੇ ਹਮਲਾ ਕੀਤਾ, ਜਿਨ੍ਹਾਂ ਨੇ ਉਸ ਸਮੇਂ ਤੇ ਭੰਗੜੇ ਪਾਏ ਨੇ ਤੇ ਖਾਸ ਤੌਰ ਦੇ ਉੱਤੇ ਜਦੋਂ ਦਿੱਲੀ ਦੇ ਵਿੱਚ ਕਤਲੇਆਮ ਹੋਇਆ ਉਦੋਂ ਸਰਦਾਰ ਕੀ ਬੇਟੀ ਗਦਾਰ ਕੀ ਬੇਟੀ ਕਹਿ ਕੇ ਨਾਅਰੇ ਲਾਏ ਤੇ ਆਪਦੇ ਘਰੋਂ ਆਪਦੀ ਨੂੰਹ ਰਾਣੀ ਨੂੰ ਕੱਢ ਦਿੱਤਾ, ਉਹਨਾਂ ਤੋਂ ਸਿੱਖਾਂ ਦੇ ਲਈ ਕਿਸ ਤਰ੍ਹਾਂ ਦੀ ਆਸ ਕੀਤੀ ਜਾ ਸਕਦੀ ਹੈ ਜਿਹੜੀ ਕਿ ਬੇਮਾਨੀ ਹੈ। ਸੋ ਦੂਸਰੀ ਗੱਲ ਇਹ ਹੈ ਕਿ ਵੈਸੇ ਵੀ ਜਿਹੜੀ ਸਿਆਸਤ ਦੇ ਇਹਨਾਂ ਮਾਮਲਿਆਂ ਦੇ ਵਿੱਚ ਧਾਰਮਿਕ ਇਸ ਤਰ੍ਹਾਂ ਦੀ ਤਸਵੀਰ ਲਾ ਕੇ ਤੋਹੀਨ ਕਰਨੀ ਜਿਹੜੀ ਇਹ ਵੈਸੇ ਹੀ ਗਲਤ ਹੈ। ਸੋ ਇਹ ਜਿਹੜੀ ਇਹ ਕਾਂਗਰਸ ਪਾਰਟੀ ਵੱਲੋਂ ਇਹ ਕੀਤਾ ਗਿਆ ਕਾਰਾ ਵਾ, ਇਹ ਬਹੁਤ ਨਿੰਦਣਯੋਗ ਆ। ਇਸ ਨੂੰ ਜਿਹੜਾ ਇਲੈਕਸ਼ਨ ਕਮਿਸ਼ਨ ਹੈ ਉਹ ਵੀ ਆਪਣਾ ਨੋਟਿਸ ਲੈਣਾ ਚਾਹੀਦਾ ਉਹਨੂੰ।
ਤਾਂ ਐਸਜੀਪੀਸੀ ਦੇ ਵੱਲੋਂ ਵੀ ਸਵਾਲ ਚੁੱਕ ਦਿੱਤੇ ਗਏ ਨੇ। ਅੱਗੇ ਵਧਦੇ ਤੇ ਹੁਣ ਗੱਲ ਰਾਜਾ ਵੜਿੰਗ ਦੀ ਹੋਏਗੀ। ਰਾਜਾ ਵੜਿੰਗ ਦੀ ਇੱਕ ਸਟੇਟਮੈਂਟ, ਉਸ ਤੋਂ ਬਾਅਦ ਉਹਨਾਂ ਦੀ ਮੁਸ਼ਕਲਾਂ ਘਟਣ ਦਾ ਨਾਮ ਨਹੀਂ ਲੈ ਰਹੀਆਂ ਤੇ ਸਭ ਦੇ ਵਿਚਾਲੇ ਪੰਜਾਬ ਕਾਂਗਰਸ ਦੇ ਪ੍ਰਧਾਨ ਰਾਜਾ ਵੜਿੰਗ ਨੂੰ ਧਮਕੀ ਮਿਲੀ ਹੈ। ਪੂਰੇ ਪਰਿਵਾਰ ਸਣੇ ਜਾਨ ਤੋਂ ਮਾਰਨ ਦੀ ਧਮਕੀ ਮਿਲੀ ਹੈ ਪਾਕਿਸਤਾਨ ਦੇ ਵਿੱਚ ਬੈਠੇ ਗੈਂਗਸਟਰਾਂ ਦੇ ਵੱਲੋਂ। ਜੀ ਪਹਿਲਾਂ WhatsApp ਦੇ ਉੱਤੇ ਧਮਕੀ ਭਰੀ ਕਾਲ ਤੇ ਫਿਰ ਧਮਕੀ ਭਰਿਆ ਵੌਇਸ ਮੈਸੇਜ ਭੇਜਿਆ ਗਿਆ। ਰਾਜਾ ਵੜਿੰਗ ਦੀ ਸ਼ਿਕਾਇਤ ਦੇ ਉੱਤੇ ਤਰਨਤਾਰਨ ਦੇ ਵਿੱਚ ਪਰਚਾ ਦਰਜ ਕੀਤਾ ਗਿਆ। ਤਿੰਨ ਲੋਕਾਂ ਦੇ ਖਿਲਾਫ ਐਫ ਆਈ ਆਰ ਦਰਜ ਕਰ ਦਿੱਤੀ ਗਈ ਹੈ। ਕਾਬਲੇ ਗੌਰ ਹੈ ਕਿ ਰਾਜਾ ਵੜਿੰਗ ਨੇ ਹਾਲ ਹੀ ਦੇ ਵਿੱਚ ਇੱਕ ਸਟੇਟਮੈਂਟ ਦਿੱਤੀ ਬੂਟਾ ਸਿੰਘ ਜੀ ਨੂੰ ਲੈ ਕੇ ਤੇ ਉਸ ਤੋਂ ਬਾਅਦ ਲਗਾਤਾਰ ਬਵਾਲ ਤਾਂ ਹੋ ਹੀ ਰਿਹਾ, ਪਰ ਇਸ ਸਭ ਦੇ ਵਿਚਾਲੇ ਰਾਜਾ ਵੜਿੰਗ ਸੁਰਖੀਆਂ ਦੇ ਵਿੱਚ ਇੱਕ ਵਾਰ ਫਿਰ ਤੋਂ ਨੇ ਔਰ ਰਾਜਾ ਵੜਿੰਗ ਨੂੰ ਧਮਕੀ, ਥ੍ਰੈਟ ਕਾਲ ਮਿਲਿਆ ਰਾਜਾ ਵੜਿੰਗ ਨੂੰ। ਪਹਿਲਾਂ WhatsApp ਕਾਲ ਆਈ ਤੇ ਫਿਰ ਜਿਵੇਂ ਆਪਾਂ WhatsApp ਦੇ ਉੱਤੇ ਰਿਕਾਰਡ ਕਰਕੇ ਮੈਸੇਜ ਕਿਸੇ ਨੂੰ ਭੇਜ ਦਿੰਦੇ ਹਾਂ ਤਾਂ ਫਿਰ ਉਸ ਤਰੀਕੇ ਨਾਲ ਮੈਸੇਜ ਭੇਜਿਆ ਗਿਆ। ਸੁਖਜਿੰਦਰ ਸਿੰਘ ਰੰਧਾਵਾ ਨੇ ਟਵੀਟ ਕੀਤਾ ਇਸ ਪੂਰੇ ਮਸਲੇ ਦੇ ਉੱਤੇ ਤੇ ਰੰਧਾਵਾ ਨੇ ਲਿਖਿਆ ਕਿ ਪੰਜਾਬ ਕਾਂਗਰਸ ਦੇ ਪ੍ਰਧਾਨ ਰਾਜਾ ਵੜਿੰਗ ਨੂੰ ਮਿਲੀ ਜਾਨੋਂ ਮਾਰਨ ਦੀਆਂ ਧਮਕੀਆਂ ਬਹੁਤ ਗੰਭੀਰ ਮੁੱਦਾ ਹੈ। ਇਹ ਸਿਰਫ ਇੱਕ ਨੇਤਾ ਦੀ ਸੁਰੱਖਿਆ ਦਾ ਸਵਾਲ ਨਹੀਂ ਹੈ, ਸਗੋਂ ਪੂਰੇ ਪੰਜਾਬ ਦੇ ਵਿੱਚ ਕਾਨੂੰਨ ਵਿਵਸਥਾ ਦੀ ਸਥਿਤੀ ਦਾ ਸਵਾਲ ਹੈ। ਪੰਜਾਬ ਦੇ ਵਿੱਚ ਫੈਲਿਆ ਗੈਂਗਸਟਰਵਾਦ ਆਮ ਆਦਮੀ ਪਾਰਟੀ ਦੀ ਸਰਕਾਰ ਦੀ ਪੂਰੀ ਤਰ੍ਹਾਂ ਸਫਲ ਕਾਨੂੰਨ ਵਿਵਸਥਾ ਨੀਤੀ ਦਾ ਨਤੀਜਾ ਹੈ, ਇਹ ਰੰਧਾਵਾ ਕਹਿ ਰਹੇ ਨੇ। ਉਹਨਾਂ ਨੇ ਲਿਖਿਆ ਕਿ ਜੋ ਸਰਕਾਰ ਆਪਣੇ ਹੀ ਲੋਕਾਂ ਦੀ ਰੱਖਿਆ ਨਹੀਂ ਕਰ ਸਕਦੀ, ਉਹ ਉਹਨਾਂ ਦੇ ਅਧਿਕਾਰਾਂ ਦੀ ਰੱਖਿਆ ਕਿਵੇਂ ਕਰ ਸਕਦੀ ਹੈ? ਕਾਂਗਰਸ ਤੇ ਪੂਰਾ ਪੰਜਾਬ ਉਹਨਾਂ ਦੇ ਨਾਲ ਖੜਾ ਹੈ, ਧਮਕੀਆਂ ਸਾਨੂੰ ਕਦੇ ਵੀ ਡਰਾ ਨਹੀਂ ਸਕਦੀਆਂ। ਹੁਣ ਅੱਗੇ ਵਧਦੇ ਹਾਂ, ਦਿਨ ਦੀ ਸਭ ਤੋਂ ਵੱਡੀ ਖਬਰ ਦਾ ਅਸੀਂ ਰੁਖ ਕਰਾਂਗੇ, ਯਾਨੀ ਕਿ ਇਹਨਾਂ ਛੇ ਖਬਰਾਂ ਦੇ ਵਿੱਚ ਪਹਿਲੀ ਖਬਰ ਕਿਹੜੀ ਹੈ? ਪਹਿਲੀ ਖਬਰ ਹੈ ਤਰਨਤਾਰਨ ਦੇ ਜ਼ਿਮਨੀ ਚੋਣ ਅਖਾੜੇ ਦੇ ਨਾਲ ਜੁੜੀ ਹੋਈ। ਜ਼ਿਮਨੀ ਚੋਣ ਦੇ ਅਖਾੜੇ ਦੇ ਉੱਤੇ ਅਰਵਿੰਦ ਕੇਜਰੀਵਾਲ ਨੇ ਬਿਆਨ ਦਿੱਤਾ। ਉਸ ਅਖਾੜੇ ਦੇ ਵਿੱਚੋਂ ਗੈਂਗਸਟਰਾਂ ਨੂੰ ਸਿੱਧੇ ਸ਼ਬਦਾਂ ਦੇ ਵਿੱਚ ਚੇਤਾਵਨੀ ਦਿੱਤੀ ਗਈ ਤੇ ਚੇਤਾਵਨੀ ਦਿੱਤੀ ਗਈ ਕਿ ਇੱਕ ਹਫ਼ਤੇ ਦੇ ਅੰਦਰ ਗੈਂਗਸਟਰ ਪੰਜਾਬ ਛੱਡ ਦੇਣ। ਅਰਵਿੰਦ ਕੇਜਰੀਵਾਲ ਆਮ ਆਦਮੀ ਪਾਰਟੀ ਦੇ ਕੌਮੀ ਕਨਵੀਨਰ ਨੇ ਔਰ ਦਿੱਲੀ ਦੇ ਸਾਬਕਾ ਮੁੱਖ ਮੰਤਰੀ ਨੇ। ਅਰਵਿੰਦ ਕੇਜਰੀਵਾਲ ਵੀ ਇਸ ਸਮੇਂ ਚੋਣ ਪ੍ਰਚਾਰ ਦੇ ਵਿੱਚ ਲੱਗੇ ਹੋਏ ਨੇ। ਤਰਨ ਤਾਰਨ ਦੇ ਵਿੱਚ ਰੋਡ ਸ਼ੋਅ ਵੱਖ-ਵੱਖ ਕੱਢੇ ਜਾ ਰਹੇ ਨੇ, ਮੁੱਖ ਮੰਤਰੀ ਵੀ ਨਜ਼ਰ ਆ ਰਹੇ ਨੇ ਤਸਵੀਰ ਦੇ ਵਿੱਚ, ਅਰਵਿੰਦ ਕੇਜਰੀਵਾਲ ਵੀ ਨੇ। ਤੇ ਕੇਜਰੀਵਾਲ ਨੇ ਤਰਨ ਤਾਰਨ ਦੇ ਅਖਾੜੇ ਦੇ ਵਿੱਚ ਜ਼ਿਕਰ ਕੀਤਾ ਕਿ ਪੂਰੇ ਪੰਜਾਬ ਤੋਂ ਗੈਂਗਸਟਰਾਂ ਦਾ ਖਾਤਮਾ ਕਰ ਦਿਆਂਗੇ। ਕੇਜਰੀਵਾਲ ਨੇ ਇਹ ਬਿਆਨ ਤਰਨ ਤਾਰਨ 'ਚ ਸੀਐਮ ਭਗਵੰਤ ਮਾਨ ਦੇ ਨਾਲ ਰੋਡ ਸ਼ੋਅ ਦੇ ਦੌਰਾਨ ਦਿੱਤਾ ਹੈ। ਰੋਡ ਸ਼ੋਅ ਜਦੋਂ ਕੱਢਿਆ ਜਾ ਰਿਹਾ ਸੀ ਤਾਂ ਇਹ ਸਿੱਧੇ ਸਪਸ਼ਟ ਸ਼ਬਦਾਂ ਦੇ ਵਿੱਚ ਸੀ ਕਿ ਇੱਕ ਹਫ਼ਤੇ ਦੇ ਵਿੱਚ ਗੈਂਗਸਟਰ ਪੰਜਾਬ ਛੱਡ ਦੇਣ। ਇਹ ਇੱਕ ਤਰੀਕੇ ਨਾਲ ਤੁਸੀਂ ਕਹਿ ਸਕਦੇ ਹੋ ਸਿੱਧੀ ਚੇਤਾਵਨੀ ਦਿੱਤੀ ਗਈ ਹੈ। ਮੁੱਖ ਮੰਤਰੀ ਭਗਵੰਤ ਮਾਨ ਨਾਲ ਸਨ, ਹੋਰ ਜਿਹੜੇ ਲਾਲਜੀਤ ਸਿੰਘ ਭੁੱਲਰ ਨਜ਼ਰ ਆ ਰਹੇ ਨੇ, ਕੈਬਨਿਟ ਮੰਤਰੀ ਸ਼ੈਰੀ ਕਲਸੀ ਨਜ਼ਰ ਆਏ, ਇਨਫੈਕਟ ਜਿਹੜੇ ਕੈਂਡੀਡੇਟ ਨੇ ਹਰਮੀਤ ਸਿੰਘ ਸੰਧੂ ਉਹ ਵੀ ਤਸਵੀਰ ਦੇ ਵਿੱਚ ਨਜ਼ਰ ਆ ਰਹੇ ਨੇ। ਤਾਂ ਅਰਵਿੰਦ ਕੇਜਰੀਵਾਲ ਗੈਂਗਸਟਰਾਂ ਨੂੰ ਸਿੱਧੀ ਚੇਤਾਵਨੀ ਦੇ ਰਹੇ ਨੇ।
जितने गैंगस्टर हैं, आज उनको कह के जा रहा हूं, या तो तरन तारन छोड़ दो सारे गैंगस्टर गैंगस्टरों से, फिरौती करने वालों से आपको मुक्ति दिलाएंगे। उनको मैं आज चेतावनी देके जा रहा हूं, एक हफ्ता बचा है, एक हफ्ते के अंदर तरन तारन क्या पंजाब छोड़ के चले जाओ। पूरे पंजाब के धीरे धीरे सफाया कर रहे हैं पूरे पंजाब से गैंगस्टरों का, फिरौती मांगने वालों का। कांग्रेस पार्टी के एक बड़े नेता ने बूटा सिंह जी के ऊपर बहुत गंदी टिप्पणी करी थी। जो शब्द उन्होंने इस्तेमाल किए वो तो मैं यहां कह भी नहीं सकता, उसकी हम कड़ी निंदा करते हैं। लेकिन मैं ये कहना चाहता हूं, ये कांग्रेस पार्टी की मानसिकता को दिखाता है कि वो किस तरह से उन समाज के लोगों को सोचते हैं, उसकी हम कड़ी निंदा करते हैं।